ਆਪਣਾ ਜਾਣ ਕਰੋ ਪ੍ਰਤਿਪਾਰਾ, ਤੁਮ ਸਾਹਿਬ ਮੈਂ ਕਿੰਕਰ ਸਾਡਾ। ਸਾਥ ਜਾਂਦਿਆ ਤੁਮਾਰੂ ਹਮਰੇ ਸਭ ਬੈਰੀ ਸੰਗਾਰ। ਰਤਨ ਰੋ ਭਗਤ ਕੋ ਜਾਨਾ, ਮੋਹਨ ਕਰੋ ਭਗਤਾ ਬਜਰਾਨਾ। ਕ੍ਰਿਸ਼ਨ ਜਤਾ ਮਸਜਿਦ ਤਰੋ ਚਾਰੋ, ਜੋ ਕੋਈ ਕਬਲੇ ਸੁਧਾਰੋ। ਕਮਿਓ ਵਾ ਦੋਰਾ ਜੋ ਨਿਜ ਪ੍ਰਭੂ ਸੋ ਕਰਾ ਸੋ ਗਇਆ। ਹਰ ਹਰ ਜਨ ਏਕ ਬਿਨ ਵਿਚਾਰ ਕਿਜ ਨਾਹੇ, ਜਲ ਤੇ ਉਪਜ ਤਰੰਗ ਜੀਓ, ਜਲੀ ਬਿਗੇ ਸਮਾਈ। ਦੋਹਰਾ। ਜਬ ਆਜ ਪ੍ਰਭੂ ਕੋ ਪਿਓ ਜੰਤਰਾ ਜਗਿਆ ਮੈਂ ਕਦਾ ਜੀ ਤੇ ਸੋ ਕੈ ਸੁਨਾਏ। ਕਬਿਓ ਵਾਇ ਦੋਹਰਾ। ਥਾਨ ਪਿਓ ਮੈਂ ਜੋਰ ਕਰ ਬਚਨ ਆਏ, ਪੰਜ ਚਲੇ ਸਾ ਜਗਤ ਮੈਂ ਜਬ ਤੁਮ ਸਰਬਤਾਏ। ਦੋਹਰਾ। ਜੇ ਦੇ ਤੁਮਰੇ ਧਿਆਨ ਕੋ ਨਿਸਰਦੇ ਸੰਤ ਅੰਤ ਕੇ ਮੁਕਤ ਮਲ ਭਾਵੇਂਗੇ ਭਗਵੰਤ। ਦੋਹਰਾ। ਤਿਨ ਵੇ ਦੇਣ ਕੇ ਗੁਰੂ ਕਾ ਪ੍ਰਗਟੇ ਨਾਨਕ ਰਾਏ।